ਗੁਰਬਾਣੀ ਹਰ ਵੇਲੇ ਹਰ ਮੋੜ ਤੇ ਸਾਨੂੰ ਅਗਵਾਈ ਦਿੰਦੀ ਹੈ। ਮੈਂ ਖੇਤਾਂ ਨੂੰ ਨਿਕਲਿਆ ਸੀ ਤੇ ਇੱਕਦਮ ਕਣਕ ਤੇ ਆਈ ਹੋਈ ਲਾਲੀ ਨੂੰ ਵੇਖ ਕੇ ਮਨ ਦੇ ਵਿੱਚ ਆਇਆ, ਚਾਰ ਪੰਜ ਦਿਨ ਪਹਿਲਾਂ ਬਹੁਤ ਹਰਿਆਵਲ ਸੀ, ਇਸ ਸਮੇਂ ਲਾਲੀ ਫਿਰ ਗਈ। ਤੇ ਬਾਣੀ ਕਹਿੰਦੀ ਹੈ, ਚਰ ਆਈ ਜੋਬਨ ਹਾਰਿਆ, ਚਰ ਦਾ ਅਰਥ ਹੈ ਬੁਢੇਪਾ। ਜਦੋਂ ਬੁਢੇਪਾ ਆਉਂਦਾ ਹੈ ਤੇ ਜਵਾਨੀ ਢਲ ਜਾਂਦੀ ਹੈ। ਇਦਾਂ ਹੀ ਜੋ ਜਵਾਨੀ ਦੇ ਵਿੱਚ ਕੰਮ ਕੀਤੇ ਹੁੰਦੇ ਨੇ, ਉਹ ਬੁਢੇਪੇ 'ਚ ਨਹੀਂ ਹੋ ਸਕਦੇ। ਤੇ ਕਣਕ ਦੇ ਉੱਤੇ ਹਰਿਆਲੀ ਸੀ, ਇਹ ਜਵਾਨੀ ਸੀ, ਇਸ ਵੇਲੇ ਲਾਲੀ ਫਿਰ ਗਈ ਹੈ, ਪੱਕਣ ਵਾਲੀ ਹੈ, ਬੁਢੇਪਾ ਆ ਗਿਆ। ਪਾਤਸ਼ਾਹ ਜੀ ਵਾਰ-ਵਾਰ ਸਾਨੂੰ ਜ਼ਿੰਦਗੀ ਨੂੰ ਚਲਾਉਣ ਦੀ ਅਗਵਾਈ ਕਰਦੇ ਨੇ। ਸੋ ਜਦੋਂ ਆਪਾਂ ਕੁਦਰਤ ਨੂੰ ਦੇਖਦੇ ਹਾਂ, ਮਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਦੇ ਮਹਾਂਵਾਕਾਂ ਅਨੁਸਾਰ ਹਰ ਪਾਸੇ ਪ੍ਰਮਾਤਮਾ ਦੀ, ਰੱਬ ਦੀ ਜੋਤ ਸਾਨੂੰ ਨਜ਼ਰ ਆਉਂਦੀ ਹੈ। ਇਦਾਂ ਹੀ ਸਾਡੀ ਜ਼ਿੰਦਗੀ ਦੇ ਪਲ ਵੀ ਮੁੱਕ ਰਹੇ ਨੇ। ਅਸੀਂ ਵੀ ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਬੁਢੇਪਾ, ਬੁਢੇਪੇ ਤੋਂ ਮੌਤ ਵੱਲੇ ਵਧ ਰਹੇ ਹਾਂ। ਸੋ ਆਓ, ਜਿੰਨਾ ਚਿਰ ਸਰੀਰ ਦੇ ਵਿੱਚ ਵਧੀਆ ਸੱਤਿਆ ਹੈ, ਸਵਾਸ ਨੇ, ਪਰਮਾਤਮਾ ਨੂੰ ਯਾਦ ਕਰਕੇ ਕਿਰਤ ਕਮਾਈ ਕਰੀਏ।